ਕੱਲ ਇੱਕ ਰਾਤ ਮਾਨੋਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਸਾਨੂੰ ਅੱਜ ਹਸਪੀਟਲ ਤੋਂ ਇਨਫੀਮੇਸ਼ਨ ਆਈ ਹੈ ਇਹਦੇ ਚ ਇਹ ਐਕਸੀਡੈਂਟ ਗੁਰਮukh ਸਿੰਘ son of ਸਕੰਦਰ ਸਿੰਘ ਇਹਦੀ ਏਜ ਹੈਗੀ 21 ਸਾਲ ਤੇ ਇਹਦੀ ਵਾਈਫ ਸੀ ਅਮਨਦੀਪ Kaur wife of ਗੁਰਮukh ਸਿੰਘ ਦੋਵਾਂ ਦੀ ਉਮਰ 21 ਸਾਲ ਸੀ ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ ਤਾਂ ਸਸਾ ਕਿਤਾ ਬੱਤ ਹੈ ਇਹ ਹਾਸਾ ਭਾਜੀ ਤੱਕ ਜੋ ਮੈਂ ਬਿਆਨ ਲਿਖਾਇਆ ਮੈਂ ਲੜਕੇ ਦਾ ਜੋ ਬਿਆਨ ਆਊਗਾ ਉਹ ਸਾਊਥ ਮੌਤ ਪਤਾ ਲੱਗੂਗਾ ਵੀ ਕਿੰਨੇ ਆਸਾ ਸਰ ਪਤਲੇ ਆ ਰਹੇ ਸੀ ਇਹ ਮਾਨੂਪੁਰ ਸਾਈਡ ਤੋਂ ਬਲਾੜੇ ਹੋ ਆ ਰਹੇ ਸੀ ਜੀ ਕਿੰਨੇ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ ਇਹ ਗੱਲ ਕੋਈ 9 ਵਜੇ ਦਾ ਸਮਾਂ ਹੈ ਜੀ ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਇੱਕ ਕੌੜ ਜੱਟ ਦੀ ਸਾਨੂੰ ਜੋ ਇਨਟੀਮੀਸ਼ਨ ਆਈ ਹੈ ਜੋ ਲੜਕੀ ਹੈ ਅਮਨਦੀਪ ਕੌਰ ਇਹਦੀ ਮੌਤ ਹੋ ਗਈ ਲੜਕਾ ਜੇਰੇ ਲਾਜ ਹੈ ਚੰਡੀਗੜ੍ਹ ਸੈਕਟਰ 32 ਉਰੇ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਕੰਮ ਦੀ ਕਾਰਵਾਈ ਕੀਤੀ ਜਾਊ। ਇਹ ਬੱਜੀ ਕੀ ਦੇ ਵਿੱਚ ਨਹੀਂ ਪਤਾ ਕਿਉਂ। ਜੋ ਮੈਂ ਮੌਕੇ ਤੋਂ ਪਤਾ ਲੱਗਿਆ ਇਹ ਡਾਕਟਰ ਦੇ ਵਿਟ ਵਿੱਚ